ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗ, ਸੇਵਾ, ਸਿਮਰਨ ਮਨੁੱਖ ਨੂੰ ਕਰਨਾ ਚਾਹੀਦਾ ਹੈ। ਜੋ ਸਾਡੀ ਮਨੁੱਖਾ ਦੇਹ ਹੈ, ਇਹ ਤਭੀ ਸਫਲੀ ਹੋਵੇਗੀ ਜੇ ਅਸੀਂ ਪਰਮਾਤਮਾ ਦਾ ਸਿਮਰਨ ਕਰਾਂਗੇ। ਸਿਮਰਨ ਕਿਵੇਂ ਕੀਤਾ ਜਾਵੇਗਾ? ਮਨ ਚਿੱਤ ਦੀ ਇਕਾਗਰਤਾ ਦੁਆਰਾ ਸਿਮਰਨ ਹੁੰਦਾ ਹੈ। ਮਨ ਚਿੱਤ ਦੀ ਇਕਾਗਰਤਾ ਸਾਧੂਆਂ ਦੇ ਸੰਗਤ ਦੁਆਰਾ, ਗੁਰੂ ਸਾਹਿਬਾਨਾਂ ਦੀ ਕਿਰਪਾ ਦੇ ਨਾਲ ਹੁੰਦੀ ਹੈ। ਇਕਾਗਰਤਾ ਕੀ ਹੁੰਦੀ ਹੈ? ਜੋ ਸਾਡਾ ਮਨ ਹੈ, ਇਹ ਵਿਸ਼ੇ ਵਿਕਾਰਾਂ ਦੇ ਵਿੱਚ ਭੱਜਿਆ ਰਹਿੰਦਾ ਹੈ ਜਾਂ ਪੁੱਤਰ ਧੀਆਂ ਦੇ ਮੋਹ ਦੇ ਵਿੱਚ ਭੱਜਿਆ ਰਹਿੰਦਾ ਹੈ, ਮਾਇਆ ਦੇ ਵਿੱਚ ਭੱਜਿਆ ਰਹਿੰਦਾ ਹੈ। ਸੋ ਪਰਮਾਤਮਾ ਦਾ ਸੇਵਾ ਸਿਮਰਨ ਫੇਰ ਕੀਤਾ ਸਫਲਾ ਹੋਵੇਗਾ ਜਦੋਂ ਮਨ ਚਿੱਤ ਦੀ ਇਕਾਗਰਤਾ ਹੋਵੇਗੀ। ਮਨ ਚਿੱਤ ਦੀ ਇਕਾਗਰਤਾ ਇਹ ਹੈ, ਜੋ ਸਾਡਾ ਮਨ ਜਗ੍ਹਾ ਜਗ੍ਹਾ ਤੇ ਸੋਚਦਾ ਹੈ, ਜਗ੍ਹਾ ਜਗ੍ਹਾ ਤੇ ਭੱਜਿਆ ਫਿਰਦਾ ਰਹਿੰਦਾ ਹੈ, ਉਸ ਮਨ ਨੂੰ ਇਕੱਠਿਆਂ ਕਰਕੇ, ਸਾਰੀਆਂ ਵਿਚਾਰਾਂ ਨੂੰ ਇਕੱਠਿਆਂ ਕਰਕੇ ਇੱਕ ਥਾਂ ਜੋੜਿਆ ਜਾਵੇ। ਉਹ ਮਨ ਕਿੱਥੇ ਜੋੜਨਾ ਹੈ? ਗੁਰੂ ਨਾਲ ਜੋੜਨਾ ਹੈ। ਅਸੀਂ ਬਾਹਰੋਂ ਲੋਕ ਦਿਖਾਵਾ ਕਰਦੇ ਰਹਿੰਦੇ ਹਾਂ ਕਿ ਜੋ ਸਾਡਾ ਮਨ ਹੈ ਉਹ ਗੁਰੂ ਨਾਲ ਨਹੀਂ ਜੁੜਦਾ। ਜਿੰਨਾ ਚਿਰ ਮਰਜ਼ੀ ਦਿਖਾਵੇ ਦਾ ਸੇਵਾ ਸਿਮਰਨ ਕਰੀ ਜਾਈਏ, ਸੇਵਾ ਵੀ ਕਰੀ ਜਾਈਏ, ਸਿਮਰਨ ਵੀ ਕਰੀ ਜਾਈਏ, ਜਿੰਨਾ ਚਿਰ ਇੱਕ ਥਾਂ ਬਹਿ ਕੇ ਸਾਡੀ ਸਮਾਧੀ ਨਹੀਂ ਲੱਗਦੀ, ਉਨਾ ਚਿਰ ਸਾਡਾ ਸੇਵਾ ਸਿਮਰਨ ਕੀਤਾ ਸਫਲਾ ਨਹੀਂ ਹੋਵੇਗਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪੂਰੀ ਕਿਰਪਾ ਹੋਵੇ, ਮਹਾਂਪੁਰਖਾਂ ਦੀ ਪੂਰੀ ਕਿਰਪਾ ਹੋਵੇ ਦੇ ਹੋਣ, ਫਿਰ ਸਾਨੂੰ ਮਨ ਚਿੱਤ ਦੀ ਇਕਾਗਰਤਾ ਮਿਲਦੀ ਹੈ। ਜਦੋਂ ਸਾਨੂੰ ਮਨ ਚਿੱਤ ਦੀ ਇਕਾਗਰਤਾ ਮਿਲਦੀ ਹੈ ਤਾਂ ਸਾਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰ ਪਰਮੇਸ਼ਰ ਏਕੋ ਜਾਨ, ਜੋ ਗੁਰੂ ਹੈ, ਅਸੀਂ ਨੇ ਗੁਰੂ ਦਾ ਸਿਮਰਨ ਕਰਦੇ ਕਰਦੇ ਪਰਮੇਸ਼ਰ ਨੂੰ ਗੁਰੂ ਦੇ ਵਿੱਚ, ਕੋਈ ਵੱਖਰੀ ਚੀਜ਼ ਨਹੀਂ, ਗੁਰੂ ਤੇ ਪਰਮੇਸ਼ਰ ਇੱਕੋ ਹੀ ਚੀਜ਼ ਹੈ। ਸੋ ਇਸ ਕਰਕੇ ਸਾਨੂੰ ਸਤਸੰਗ ਸੇਵਾ ਸਿਮਰਨ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਅਸੀਂ ਗੁਰੂ ਘਰਾਂ ਦੇ ਵਿੱਚ ਵੀ ਸੰਗਤ ਕਰਦੇ ਰਹਿੰਦੇ ਹਾਂ, ਪਰ ਸਾਡਾ ਮਨ ਗੁਰੂ ਨਾਲ ਨਹੀਂ ਜੁੜਦਾ। ਇੱਥੇ ਤੱਕ ਵੀ ਗੱਲਾਂ ਚੱਲਦੀਆਂ ਹਨ, ਗੁਰੂ ਸਾਹਿਬਾਨਾਂ ਦੇ ਜੋ ਵੀ ਪ੍ਰਚਾਰ ਕਰਦੇ ਹਨ, ਉਹਨਾਂ ਦੇ ਪ੍ਰਚਾਰਾਂ ਤੇ ਸ਼ੰਕੇ ਉਠਾਏ ਜਾਂਦੇ ਹਨ। ਜੋ ਮਹਾਂਪੁਰਖ ਗੁਰੂ ਦਾ ਪ੍ਰਚਾਰ ਕਰਦੇ ਹਨ, ਜਿਹੜੇ ਮਹਾਂਪੁਰਖਾਂ ਨੇ ਗੁਰੂ ਵਾਸਤੇ ਸਾਰੀ ਜ਼ਿੰਦਗੀ ਲਾਤੀ, ਗੁਰੂ ਦਾ ਸੇਵਾ ਸਿਮਰਨ ਕਰਦੇ ਹਨ, ਗੁਰੂ ਦੇ ਬਚਨ ਮੰਨਦੇ ਹਨ, ਉਹਨਾਂ ਦੀ ਵੀ ਅੱਜ ਬਹੁਤ ਜ਼ਿਆਦਾ ਨਿੰਦਿਆ ਹੋ ਰਹੀ ਹੈ। ਨਿੰਦਿਆ ਕਰਨ ਵਾਲੇ ਕੌਣ ਹਨ? ਉੱਪਰੋਂ ਜੋ ਭੇਖ ਹੈ ਉਹ ਸਿੱਖੀ ਦਾ ਹੈ, ਪਰ ਅੰਦਰੋਂ ਸਿੱਖ ਨਹੀਂ ਹਨ। ਸੋ ਵਿੱਚੋਂ ਸਿੱਖ ਨਾ ਹੋਣ ਕਾਰਨ ਉਹ ਪ੍ਰਚਾਰ ਜੋ ਉਹਨਾਂ ਦਾ ਹੁੰਦਾ ਹੈ, ਉਹ ਕੂੜ ਕਬਾੜ ਇਕੱਠਾ ਕੀਤਾ ਹੁੰਦਾ ਹੈ। ਕਿਉਂ ਮਹਾਂਪੁਰਖਾਂ ਦੀ ਨਿੰਦਿਆ ਕਰਨੀ, ਸਰੋਵਰਾਂ ਤੇ ਸ਼ੰਕੇ ਕਰਨੇ, ਸੋ ਹੋਰ ਉਰਲੀਆਂ ਪਰਲੀਆਂ ਗੱਲਾਂ ਕਰਨੀਆਂ, ਨਿੰਦਿਆ ਚੁਗਲੀ ਕਰਨੀ, ਉਹ ਉਹਨਾਂ ਦਾ ਪ੍ਰਚਾਰ ਹੁੰਦਾ ਹੈ। ਉਸ ਨੂੰ ਪ੍ਰਚਾਰ ਨਹੀਂ ਮੰਨਿਆ ਜਾਂਦਾ। ਪ੍ਰਚਾਰ ਉਹ ਹੁੰਦਾ ਹੈ ਜੋ ਕੇਵਲ ਗੁਰੂ ਦੀ ਹੀ ਗੱਲ ਕੀਤੀ ਜਾਵੇ, ਪਰਮਾਤਮਾ ਦੀ ਹੀ ਗੱਲ ਕੀਤੀ ਜਾਵੇ, ਮਹਾਂਪੁਰਖਾਂ ਦੀ ਹੀ ਗੱਲ ਕੀਤੀ ਜਾਵੇ। ਉਹ ਜੋ ਪ੍ਰਚਾਰ ਹੁੰਦਾ ਹੈ, ਉਹ ਸਹੀ ਪ੍ਰਚਾਰ ਹੁੰਦਾ ਹੈ। ਪ੍ਰਚਾਰ ਉਹ ਹੁੰਦਾ ਹੈ ਜੋ ਸੱਚ ਹੁੰਦਾ ਹੈ। ਸੋ ਜੋ ਕਿਸੇ ਦੀ ਇੱਧਰੋਂ ਗੱਲਾਂ ਕਰ ਲਈਆਂ, ਕਿਸੇ ਮਹਾਂਪੁਰਖ ਦੀ ਇੱਧਰੋਂ ਗੱਲਾਂ ਕਰ ਲਈਆਂ, ਬੁਰਾਈਆਂ ਕਰ ਲਈਆਂ, ਉਹ ਪ੍ਰਚਾਰ ਨਹੀਂ ਹੈ, ਉਹ ਕਥਾ ਨਹੀਂ ਹੈ। ਉਹ ਕਥਾਵਾਚਕਾਂ ਤੋਂ ਵੀ ਬਚਣਾ ਹੈ ਜੋ ਕਿ ਗੁਰੂ ਦਾ ਪ੍ਰਚਾਰ ਨਹੀਂ ਕਰ ਰਹੇ। ਹਰ ਵਕਤ ਨਿੰਦਿਆ ਚੁਗਲੀ, ਸੰਤਾਂ ਮਹਾਂਪੁਰਖਾਂ ਦੀ ਨਿੰਦਿਆ ਚੁਗਲੀ ਵੱਧ ਕਰਦੇ ਹਨ, ਉਹਨਾਂ ਤੋਂ ਬਚਣਾ ਹੈ। ਸੋ ਜੋ ਗੁਰੂ ਦਾ ਪ੍ਰਚਾਰ ਕਰਦੇ ਹਨ ਮਹਾਂਪੁਰਖ ਜਾਂ ਜੋ ਵੀ ਕਥਾਵਾਚਕ ਗੁਰੂ ਦੇ ਪ੍ਰਚਾਰ ਕਰਦੇ ਹਨ, ਉਹਨਾਂ ਦੇ ਅਸੀਂ ਨੇ ਬਚਨ ਵੀ ਸੁਣਨੇ ਹਨ ਜੋ ਕਿ ਸਾਨੂੰ ਗੁਰੂ ਦੇ ਨਾਲ ਜੋੜਦੇ ਹਨ। ਸੋ ਇਸ ਕਰਕੇ ਕਲਯੁਗ ਦੇ ਤੱਤੇ ਝੋਲੇ ਚੱਲ ਰਹੇ ਹਨ। ਸੋ ਕਲਯੁਗ ਤੋਂ, ਤੱਤੇ ਝੋਲਿਆਂ ਤੋਂ ਬਚ ਕੇ ਅਸੀਂ ਪਰਮਾਤਮਾ ਦੇ ਨਾਮ ਨਾਲ ਜੁੜਨਾ ਹੈ। ਸੇਵਾ ਕਿਹੋ ਜਿਹੀ ਹੋਵੇ? ਸੇਵਾ ਇਹੋ ਜਿਹੀ ਹੋਵੇ ਜੋ ਕਿ ਸਾਨੂੰ ਸਤਿਗੁਰੂ ਦੇ ਨਾਲ ਜੋੜੇ, ਸੋ ਇਸ ਕਰਕੇ ਸੇਵਾ ਵੱਧ ਤੋਂ ਵੱਧ ਤਾਂ ਕਰਕੇ ਕਰੀਏ। ਕਾ ਮਨ ਮੰਨੇ, ਜੋ ਸਤਿਗੁਰ ਕਾ ਮਨ ਮੰਨਿਆ, ਸੋ ਪਾਪ ਕਸੰਭਨ ਭੰਨੇ। ਸੋ ਇਹੋ ਜਿਹੀ ਸੇਵਾ ਹੋਵੇ, ਸੇਵਾ ਬਾਹਰੋਂ ਸੇਵਾ ਨਾ ਹੋਵੇ, ਬਾਹਰੋਂ ਸਿਮਰਨ ਨਾ ਹੋਵੇ, ਉਹੀ ਸਿਮਰਨ ਸਾਡੇ ਅੰਦਰ ਹਰ ਵਕਤ ਚੱਲਦਾ ਚੱਲੇ। ਉਹ ਸਿਮਰਨ ਫਿਰ ਸਾਨੂੰ ਪ੍ਰਮਾਤਮਾ ਦੇ ਨਾਲ ਜੋੜੇਗਾ। ਗੁਰੂ ਨਾਲ ਜੋੜ ਕੇ ਪ੍ਰਮਾਤਮਾ ਨਾਲ ਅਸੀਂ ਇੱਕ ਮਿੱਕ ਹੋ ਜਾਈਏ। ਉਹੀ ਸਾਡਾ ਜੋ ਜ਼ਿੰਦਗੀ ਦੇ 50 ਸਾਲ ਨੇ, 20 ਸਾਲ ਨੇ, ਜਿੰਨੀ ਵੀ ਜ਼ਿੰਦਗੀ ਹੈ, ਉਹ ਸਾਡੀ ਸਫਲੀ ਹੋ ਜਾਵੇ। ਸੋ ਸਮਾਜ ਦੇ ਵਿੱਚ ਵੀ ਰਹਿਣਾ ਹੈ, ਸਮਾਜ ਦੇ ਵਿੱਚ ਹੈ, ਕਿਸੇ ਦਾ ਕੋਈ ਵਾਧਾ ਘਾਟਾ ਨਹੀਂ ਕਰਨਾ, ਜੋ ਗੱਲ ਸੱਚੀ ਹੁੰਦੀ ਹੈ ਉਹਨੂੰ ਸੱਚ ਬੋਲ ਦੇਣਾ ਹੈ। ਸੋ ਉਹੀ ਸੱਚਾ ਸਿੱਖ ਹੁੰਦਾ ਹੈ, ਉਹੀ ਸੱਚਾ ਪ੍ਰਚਾਰਕ ਹੈ, ਜੋ ਗੱਲ ਸੱਚੀ ਬੋਲੇ, ਸੱਚ ਦੇ ਨਾਲ ਖੜ੍ਹੇ। ਸੋ ਇਸ ਕਰਕੇ ਭਾਈ ਕਲਯੁਗ ਦੇ ਤੱਤੇ ਝੋਲਿਆਂ ਤੋਂ ਬਚੋ, ਸਤਸੰਗ ਸੇਵਾ ਸਿਮਰਨ ਵੱਧ ਤੋਂ ਵੱਧ ਕਰੋ। ਸੋ ਸਰਬ ਧਰਮ ਸਾਂਝਾ ਜੋ ਆਪਣਾ ਚੈਨਲ ਚੱਲਦਾ ਹੈ, ਇਸ ਨੂੰ ਭਾਈ ਵੱਧ ਤੋਂ ਵੱਧ ਲਾਈਕ ਕਰੋ। ਸੋ ਪ੍ਰਚਾਰ ਹੈ ਜੋ ਗੁਰੂ ਦਾ ਘਰ ਘਰ ਤੱਕ ਪ੍ਰਚਾਰ ਪੁੱਜੇ। ਇਹ ਇਕੱਲੇ ਇੱਕ ਦਾ ਪ੍ਰਚਾਰ ਕਰਨ ਦਾ ਫਰਜ਼ ਨਹੀਂ ਬਣਦਾ, ਇਕੱਲੇ ਇਕੱਲੇ ਸਿੱਖ ਦਾ ਫਰਜ਼ ਬਣਦਾ ਹੈ। ਜਿੱਥੇ ਸੇਵਾ ਸਿਮਰਨ ਕਰਦਾ ਹੈ, ਉੱਥੇ ਪ੍ਰਚਾਰ ਵੀ ਵੱਧ ਤੋਂ ਵੱਧ ਗੁਰੂ ਦਾ ਕਰੇ, ਮਹਾਂਪੁਰਖਾਂ ਦਾ ਕਰੇ, ਜੋ ਪ੍ਰਮਾਤਮਾ ਦੇ ਨਾਲ ਜੋੜਦੇ ਹਨ। ਸੋ ਇਸ ਕਰਕੇ ਬਾਈ ਵੱਧ ਤੋਂ ਵੱਧ ਸਤਸੰਗ ਸੇਵਾ ਸਿਮਰਨ ਦੀ ਪ੍ਰਾਪਤੀ।